ਵੀਰ ਜੀ ਤੁਹਾਡਾ ਅੰਗਰੇਜ਼ਾਂ ਜੀ ਪਿੰਡ ਕਿਹੜਾ ਜੇ ਬਲਟਵਾ ਜੀ ਵੀਰ ਜੀ ਜਿਹੜਾ ਮੁੰਡੇ ਨੂੰ ਬਾਹਰ ਭੇਜਣਾ ਸੀ ਜਿਹਦੇ ਨਾਲ ਤੁਸੀਂ ਕਹਿੰਦੇ ਠੱਗੀ ਹੋਈ ਕੀ ਲੱਗਦਾ ਤੁਹਾਡਾ ਬੇਟਾ ਜੀ ਕਿੰਨੀ ਉਮਰ ਉਹਦੀ ਉਹਦੀ ਉਮਰ ਜੀ 20 ਸਾਲ ਤੇ ਕਿੱਥੇ ਭੇਜਣਾ ਤੇ ਤੁਸੀਂ ਪੈਸੇ ਦਿੱਤੇ ਸੀ ਤੇ ਕੀ ਗੱਲਬਾਤ ਹੋਈ ਸਾਰੀ ਐਂ ਜੀ ਪਹਿਲਾਂ ਉਹਦਾ ਦਿੱਤੇ ਸੀ ਹਾਂ ਕਾਂਗ ਦੀ ਗੱਲ ਹੋਈ ਸਾਡੀ ਉਹਨਾਂ ਨਾਲ ਹੂੰ ਉੱਥੋਂ ਦਾ ਮੁੜ ਕੇ ਗੱਲ ਨਹੀਂ ਬਣੀ ਤੇ ਅਸੀਂ ਉਹਨਾਂ ਨੂੰ ਆਖਿਆ ਵੀ ਚਲੋ ਨਹੀਂ ਬਣੀ ਤਾਂ ਸਾਡਾ ਪਾਸਪੋਰਟ ਦੇ ਦਿਓ ਹੂੰ ਤੇ ਪਹਿਲੋਂ ਆਦੇ ਠੀਕ ਆ ਤੇ ਮੁੜਕੇ ਆਦੇ ਤੁਹਾਨੂੰ ਐਂ ਦੂਜਾ ਰਮਾਨੀਆਂ ਭੇਜ ਦਿੰਨੇ ਹੂੰ ਦਰਮਾਨੀਆਂ ਤੋਂ ਮੁੜਕੇ ਕਰਦਿਆਂ ਤੇ ਇਹਨਾਂ ਰਮਿਨੀਆਂ ਭੇਜਿਆ ਹੂੰ ਰਮਿਨੀਆਂ ਭੇਜਿਆ ਤੇ ਜਦੋਂ ਆਇਆ ਨਾ ਦੂਜਾ ਸਾਡਾ ਵੀਜ਼ਾ ਫੇਰ ਇਹਨਾਂ ਨੇ ਕਲਤਾ ਬੰਬੇ ਬੰਦੇ ਉਹ ਮੁੰਡਾ ਫੇਰ ਮੁੜਕੇ ਆਇਆ ਉੱਥੇ ਉਹਨਾਂ ਨੇ ਆਖਿਆ ਤੂੰ 2 ਨੰਬਰ ਤੇ ਚੱਲਿਆ ਚਾਹੇ ਤੂੰ ਦਿੱਲੀੋਂ ਚੜਦੋਂ ਚਾਹੇ ਮਬਰਸੁਰੋਂ ਚੜਦੋਂ ਹੂੰ ਉਥੋਂ ਨਹੀਂ ਉਹਨਾਂ ਚੜਨ ਦਿੱਤਾ ਬਾਸ ਆ ਗਿਆ ਮੁੜਕੇ ਫੇਰ ਅਠੀਂ ਦਾ ਹਿੰਦਣੀ ਇਹਨਾਂ ਨੇ ਫੇਰ ਕੀਤਾ ਵਾ ਫੇਰ ਕੱਲਿਆ ਹੈ ਫੇਰ ਇਹਨਾਂ ਜਾ ਕੇ ਰਮਿੰਨੀਆਂ ਤਾਰਤਾ ਹੈ ਰਮਿੰਨੀਆਂ ਤਾਰਤਾ ਤੇ 5000 ਰੁਪਇਆ ਉੱਥੇ ਜਾ ਕੇ ਦੇਣਾ ਹੈ ਉਹ ਇਹਨਾਂ ਮੁੰਡੇ ਨੇ ਫੋਨ ਕੀਤਾ ਤੇ ਆਂਦਾ ਵੀ ਤੂੰ ਦੇ ਦੇ ਰਾਹ ਦਾ ਖਰਚਾ ਵੀ ਜਿੰਨਾ ਦਾ ਲੱਗਾ ਸਾਡਾ ਲੱਗਾ ਸਾਰਾ ਇਹ ਉਹ ਹੈਗਾ ਏਜੰਟ ਦਾ ਖਰਚਾ ਤੇ ਇਹਨਾਂ ਪਹਿਲਾਂ ਆਖਿਆ ਵੀ ਏਜੰਟ ਦਾ ਸਾਰਾ ਜਿੰਨਾ ਵੀ ਟੋਟਲ ਸਾਰਾ ਏਜੰਟ ਦਾ ਖਰਚਾ ਹੋਊਗਾ ਕੀ ਕੰਮ ਕੀ ਕਰਦੇ ਜੀ ਤੁਸੀਂ ਐਂ ਖੇਤੀਬਾੜੀ ਦਾ ਹੀ ਕਰਦੇ ਆ ਜੀ ਜਿਹੜੇ ਪੈਸੇ ਤੁਸੀਂ ਪਾਏ ਆ ਉਹ ਖਾਤੇ 'ਚ ਪਾਏ ਜੇ ਕਿ ਹੱਥੀਂ ਦਿੱਤੇ ਆ ਇਹ ਕੋਈ ਖਾਤੇ 'ਚ ਪਾਏ ਕੋਈ ਹੱਥੀਂ ਦਿੱਤੇ ਆ ਜਿਹੜਾ ਤੁਹਾਡਾ ਮੁੰਡਾ ਅਰਮੀਨੀਆ ਤੋਂ ਮੁੜਿਆ ਕੀ ਕਾਰਨ ਮੁੜਦਾ ਕੋਈ ਕੰਮ ਨਹੀਂ ਮਿਲਿਆ ਉਥੇ ਕਿ ਜਾਂ ਕੀ ਚੱਕਰ ਮੁੜਿਆ ਕਿਉਂ ਉਥੇ ਜਦੋਂ ਭੇਜਤਾ ਕਰੀ ਉਹਨਾਂ ਨੇ ਦੇ ਉਥੇ ਵੀਰ ਜੀ ਜਦੋਂ ਭੇਜਤਾ ਕੋਈ ਕੰਮ ਹੀ ਨਹੀਂ ਮਿਲਿਆ ਇਹਨਾਂ ਦਾ ਜਿਹੜਾ ਏਜੰਟਾ ਅੱਗੋਂ ਆਇਆ ਉਹ 5000 ਰੁਪਇਆ ਲੈ ਗਿਆ ਮੁੜ ਕੇ ਵਾਪਸ ਆ ਗਿਆ ਉਹਨਾਂ ਨੇ ਇਹ ਗੱਲ ਆਖੀ ਉਹਨਾਂ ਵੀਰ ਉਹਨਾਂ ਨਾਲ ਗੱਲ ਕਰ ਪਿੱਛੋਂ ਇਹਨਾਂ ਨਾਲ ਗੱਲ ਕਰਦੇ ਰਹੇ ਆ ਤਿੰਨ ਦਿਨ ਮੁੰਡਾ ਉਥੇ ਭੁੱਖਾ ਰਿਹਾ ਹੈ ਹਾਰ ਕੇ ਮੁੜ ਕੇ ਉ ਉਹ ਉਥੋਂ ਕੱਢ ਕੇ ਲਿਆਇਆ ਨਹੀਂ ਇਹਨੂੰ ਕੰਮ ਕਰਨਾ ਹਤੇ ਭੇਜਿਆ ਵੀਜ਼ਾ ਦੇ ਕੇ ਜਾਂ ਹੋਰ ਕੋਈ ਵੀਜ਼ਾ ਦੇ ਕੇ ਭੇਜਤਾ ਜਿਹੜਾ ਵਾਪਸ ਆ ਗਿਆ ਹੈ ਇਹ ਵਰਕ ਪਰਮਿਟ ਆਖਿਆ ਸੀ ਇਹਨਾਂ ਨੂੰ ਤੇ ਇਹਨਾਂ ਨੇ ਦੂਜਾ ਟੂਰਿਸਟ ਵੀਜ਼ਾ ਦਿੱਤਾ ਇਹਨਾਂ ਨੂੰ ਪੂਰਾ ਵੀਜ਼ਾ ਦੇ ਕੇ ਭੇਜਤਾ ਉਥੇ ਹੁਣ ਤੁਸੀਂ ਇਸ ਸੰਬੰਧੀ ਕਿਤੇ ਦਰਖਾਸਤ ਦਿੱਤੀ ਜੀ ਹਾਂਜੀ ਅਸੀਂ ਬਲਟੋਏ ਦਿੱਤੀ ਹੈ ਜੀ ਥਾਣੇ ਥਾਣੇ ਕਿੰਨੇ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਦਰਖਾਸਤ ਦਿੱਤੀ ਨੂੰ ਜੀ 8-10 ਦਿਨ ਹੋ ਗਏ 10 ਦਿਨ ਲਾਉਦੇ ਕੋਈ ਕਾਰਵਾਈ ਹੋਈ ਆ ਕੋਈ ਨਹੀਂ ਜੀ ਅਜੇ ਹੋਈ ਇੱਕ ਵਾਰ ਇਹ ਪਹਿਲਾਂ ਉਹਨਾਂ ਨੇ ਆਖਿਆ ਟਾਈਮ ਲਈ ਲਿਆ ਇਹਨਾਂ ਨੇ ਇਹ ਟਾਈਮ ਲੈ ਕੇ ਫੇਰ ਆ ਗਏ ਆ ਮੁੜ ਕੇ ਜਿਹੜਾ ਐਸਆਈ ਨੂੰ ਦਿੱਤਾ ਹੀ ਆ ਦਰਖਾਸਤ ਉਹ ਕਦਿਆਂ ਦਾ ਮੈਂ ਚੰਡੀਗੜ੍ਹ ਚਲੇ ਗਿਆ ਕਦਿਆਂ ਦਾ ਕਿਤੇ ਚਲੇ ਗਏ ਤੁਹਾਨੂੰ ਸਦਿਆ ਉਸੇ ਦੋਵਾਂ ਪਾਰਟੀਆਂ ਨੂੰ ਠਾਣੇ ਨਹੀਂ ਜੀ ਅਜੇ ਨਹੀਂ ਸਦਿਆ ਤੇ ਕੌਣ ਲੋਕ ਆ ਉਹ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ ਆ ਉਹ ਵੀ ਇਹ ਲੋਕ ਜੀ ਇਥੇ ਬਲਟੋਏ ਦੇ ਆ ਕੀ ਨਾਂ ਉਹਨਾਂ ਦੇ ਉਹਦਾ ਨਾਂ ਸ਼ਾਮ ਸਿੰਘ ਤੇ ਪੁੱਤਰ ਇੰਦਰਜੀਤ ਸਿੰਘ ਤੇ ਸਤਰਾਮ ਸਿੰਘ ਤੇ ਗੁਰਸਾਖ ਸਿੰਘ ਤੇ ਡੈਡੀ ਦਾ ਨਾਂ ਜੂਨ ਸਿੰਘ ਤੇ ਜਿਹੜਾ ਵਾ ਉਹ ਕਿੰਨਾ ਚਿਰ ਤੁਸੀਂ ਅੱਜ ਤੋਂ ਪਹਿਲਾਂ ਪੈਸੇ ਦਿੱਤੇ ਸੀ ਏ ਪੈਸੇ ਦਿੱਤਿਆਂ ਨੂੰ ਉਹ ਚੱਲੇ ਜੀ 3 ਮਹੀਨੇ ਹੋ ਗਏ ਜੀ ਉਹ ਜੰਟੀ ਦਾ ਕੰਮ ਕਰਦੇ ਜਾਂ ਤੁਹਾਡੇ ਮੁੰਡੇ ਨੂੰ ਵੀ ਬਾਹਰ ਭੇਜਿਆ ਉਹਨਾਂ ਨੇ ਨਹੀਂ ਜੀ ਉਹਨਾਂ ਆਖਿਆ ਵੀ ਅਸੀਂ ਅੱਗੇ ਵੀ ਇੱਕ ਦੋ ਭੇਜੇ ਆ ਤੇ ਇਹ ਹੁਣ ਕੀ ਮੰਗ ਕਰਦੇ ਜੀ ਤੁਸੀਂ ਅਸੀਂ ਤੇ ਉਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਕੀ ਨਾ ਜੀ ਵੀਰ ਜੀ ਤੁਹਾਡਾ ਪ੍ਰਣਾਕਰ ਸਾਹਿਬ ਸਿੰਘ ਆ ਜੀ ਕਿਹੜਾ ਪਿੰਡ ਜੀ ਬਲਟਵਾ ਹੈ ਜੀ ਵੀਰ ਜੀ ਤੁਹਾਡੇ ਪਿੰਡ ਦੇ ਰਹਿਣ ਵਾਲੇ ਅੰਗਰੇਜ਼ ਸਿੰਘ ਨੇ ਇਲਜ਼ਾਮ ਲਗਾਏ ਕਿ ਅਸੀਂ ਮੁੰਡਾ ਬਾਹਰ ਭੇਜਣ ਵਾਸਤੇ ਇਹਨਾਂ ਨੂੰ ਪੈਸੇ ਦਿੱਤੇ ਹੀ ਕਿ ਮੁੰਡਾ ਜਿਹੜਾ ਸਾਡਾ ਜਿਹੜਾ ਵਾ ਗਲਤ ਭੇਜਦਾ ਇਹਨਾਂ ਨੇ ਵਰਕ ਪਰਮਿਟ ਨਹੀਂ ਟੂਰਿਸਟ ਤੇ ਭੇਜਦਾ ਤੇ ਉੱਥੇ ਕੰਮਕਾਰ ਨਹੀਂ ਮਿਲਿਆ ਤੇ ਵਾਪਸ ਆ ਗਿਆ ਤੇ ਦਰਖਾਸਤ ਵੀ ਦਿੱਤੀ ਉਹਨਾਂ ਨੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਕਿਹੜਾ ਵੀਰ ਜੀ ਇਹ ਦੂਜਾ ਅਰਜ਼ੀ ਇਹਨਾਂ ਨੇ ਜੇ ਦਿੱਤੀ ਆ ਤੇ ਅਰਜ਼ੀ ਤਾਂ ਚਲੋ ਅਸੀਂ ਵੀ ਦਿੱਤੀ ਆ ਬਾਕੀ ਇਹ ਆ ਵੀ ਇਹ ਮੁੰਡਾ ਇਹਦਾ ਹਾਂਗਕਾਂਗ ਵਾਸਤੇ ਇਹਨਾਂ ਨੇ ਮਤਲਬ ਕਿ ਪਹਿਲਾਂ ਸਾਡੇ ਬ੍ਰਦਰ ਮੇਰੇ ਦੀ ਫਾਈਲ ਲੱਗੀ ਥੋ ਅੰਮ੍ਰਿਤਸਰ ਉਹ ਜੱਟ ਕੋਲ ਤੇ ਰੋਜ਼ ਸਾਨੂੰ ਉਥੇ ਪੁੱਛਦੇ ਹੁੰਦੇ ਸੀ ਆਣ ਕੇ ਵੀ ਕਿੱਥੋਂ ਸਤਰਾਮ ਦੀ ਫਾਈਲ ਲੱਗੀ ਆ ਤਾਂ ਅਸੀਂ ਵੀ ਲਾਉਣੀ ਮੁੰਡੇ ਦੀ ਸਾਡੇ ਮਾਂ ਹੀ ਪਹਿਲੀ ਵੇਚੀ ਆ ਤੇ ਮੁੰਡੇ ਦੀ ਫਾਈਲ ਲਾਉਣੀ ਆ ਤੇ ਇਹਨਾਂ ਨੇ ਕੀ ਕੀਤਾ ਵੀ ਮੈਂ ਆਪਣਾ ਚਾਚਾ ਮਰਾ ਗੁਰਦਰਾ ਸਾਹਿਬ ਸੇਵਾ ਕਰਦਾ ਤੇ ਉਹਨੂੰ ਆਣ ਆਣ ਕੇ ਬਾਧੋ ਬਰੀ ਆ ਤੇ ਅਸੀਂ ਗੱਲ ਸਟੈਂਡਿੰਗ ਨਹੀਂ ਨਾ ਸਾਡਾ ਇਹ ਕਾਰੋਬਾਰ ਨਾ ਹੀ ਇਹੋ ਜ ਤੇ ਹੁਣ ਇਹ ਮਗਰੋਂ ਅਸੀਂ ਚਲੋ ਇੱਕ ਦਿਨ ਨਾਲ ਇਹਨਾਂ ਦੇ ਚਲ ਗਏ ਏਜੰਟ ਕੋਲ ਸਿੱਧਾ ਇਹਨਾਂ ਨੂੰ ਏਜੰਟ ਨੂੰ ਮਿਲਾ ਕੇ ਤਿਆਵਾ ਸਾਰੀ ਗੱਲਬਾਤ ਇਹਨਾਂ ਦੀ ਜਿਉਂ ਸੇ ਏਜੰਟ ਨਾਲ ਗੱਲ ਹੋਈ 3 ਲੱਖ ਰੁਪਏ ਜ ਇਹਨਾਂ ਦੀ ਮਗਰੋਂ ਰਮੀਨੀਆ ਦੀ ਗੱਲ ਹੋਈ ਆ ਉਥੋਂ ਰਮੀਨੀਆ ਦਾ ਵੀਜ਼ਾ ਵੀ ਲਵਾਤਾ ਸਾਰੇ ਆ ਵੇਖੋ ਡਾਕੂਮੈਂਟ ਵੀ ਸਾਰੇ ਹੈਗੇ ਆ ਜਿੱਥੇ ਜਿੱਥੇ ਗਿਆ ਵਾ ਜਿੱਤਰਾ ਜਿੱਤਰਾ ਉਹਨਾਂ ਕੰਮ ਤੇ ਵੀ ਦਵਾਇਆ ਵਾ ਤੇ ਇਹਨਾਂ ਨੇ ਮਗਰੋਂ ਕੀ ਕੀਤਾ ਮੁੰਡੇ ਦੇ ਨਾਲ ਜੀ ਨਹੀਂ ਲਾਇਆ ਤੇ ਉਥੋਂ ਵਾਪਸ ਆ ਗਿਆ ਬਿਨਾ ਦੱਸੇ ਏਜੰਟ ਨੂੰ ਵਾਪਸ ਆ ਗਿਆ ਆਈਡੀ ਵੀਡੀ ਉਹਨਾਂ ਨਾਲ ਲਾਈ ਸਾਰਾ ਕੁਝ ਆਇਆ ਤੇ ਮਗਰੋਂ ਬਿਨਾ ਇਹਨਾ ਦਰਖਾਸਤ ਦਿੱਤੀ ਦਰਖਾਸਤ ਹੈ ਵੀ ਸਾਨੂੰ ਧਮਕੀਆਂ ਮਗਰੋਂ ਰੋਜ਼ ਡਾਕ ਡਾ ਕੇ ਰਾਤ ਧਮਕੀਆਂ ਦਿੰਦੇ ਵੀ ਤੁਸੀਂ ਸਾਡੇ ਪੈਸੇ ਦਿਓ ਅਸੀਂ ਵੀਰ ਜੀ ਪੈਸੇ ਕਿੱਥੋਂ ਦੇਣੇ ਜਦੋਂ ਪੈਸੇ ਦੇਣ ਏਜੰਟ ਨੂੰ ਦਿੱਤੇ ਅਸੀਂ ਪੈਸੇ ਕਾਹਦੇ ਦੇਈਏ ਤੁਸੀਂ ਤੁਸੀਂ ਕੋਈ ਇਹ ਸਬੰਧੀ ਦਰਖਾਸਤ ਦਿੱਤੀ ਧਮਕੀਆਂ ਦਰਖਾਸਤ ਹਾਂ ਜੀ ਵੀਰ ਜੀ ਇਹਦੇ ਸਾਰੇ ਦਿੱਤੇ ਆ ਮੁੱਖ ਮੰਤਰੀ ਪੰਜਾਬ ਠਾਣਾ ਵਲਟੋਆ ਤੇ ਡੀਜੀਪੀ ਰੇਂਜ ਪਰੋਈਪੁਰ ਡੀਐਸਪੀ ਵੀ ਖੀਵੈਂਡ ਐਸਐਸਪੀ ਤਰਨਤਾਰਨ ਸਾਰੇ ਦਰਖਾਸਤ ਦਿੱਤੀ ਇਹਦੀ ਧਮਕੀਆਂ ਲੈਂਦੇ ਹਾਂ ਹੁਣ ਕੀ ਮੰਗ ਕਰਦੇ ਜੀ ਤੁਸੀਂ ਮੰਗ ਵੀਰ ਜੀ ਇਹੋ ਹੀ ਕਰਦੇ ਅਸੀਂ ਤੇ ਇਹਨਾਂ ਨੂੰ ਉਧਰ ਵੀ ਇਹ ਆਖ ਤੇ ਜੈਂਟ ਦੇ ਨਾਲ ਤੁਸੀਂ ਗੱਲਬਾਤ ਕਰ ਲੋ ਜੇ ਤੁਹਾਡੇ ਪੈਸੇ ਵਾਪਸ ਦੇਂਦਾ ਤਾਂ ਤੁਸੀਂ ਲੈ ਸਕਦੇ ਉਹਦੇ ਨਾਲ ਜਾ ਸਕਦੇ ਆ ਵੀਰ ਜੀ ਇੱਕ ਨਾ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪੈਸੇ ਉਹ ਤੁਹਾਡੇ ਖਾਤੇ 'ਚ ਪਾਏ ਗਏ ਆ ਵੀਰ ਜੀ ਉਸ ਦਿਨ ਨਾ ਮਤਲਬ ਕਿ ਬੈਂਕਾਂ ਬੰਦ ਹੀ 1 ਲੱਖ ਰੁਪਈਆ ਜ਼ਰੂਰ ਮੇਰੇ ਬ੍ਰਦਰ ਦੇ ਖਾਤੇ 'ਚ ਇਹਨਾਂ ਨੇ ਪਾਇਆ ਸੀ ਤੇ ਉਹ ਮਤਲਬ ਕਿ ਉਸੇ ਟਾਈਮ ਦੀ ਸਟੇਟਮੈਂਟ ਆ ਵੀ ਨਾਲ ਹੀ ਇਹ ਵੀ ਦੇ ਸਕਦੇ ਜਿਹੜੇ ਬੰਦ ਉਸੇ ਟਾਈਮ ਨਾਲ ਕਾਲ ਕਰਕੇ ਚੈੱਕ ਰੂਪ ਹੋਏ ਬਏ ਆ ਦੇ ਟਾਡੇ ਖਾਤੇ ਚ ਪਾ ਕੇ ਜੰਡਰ ਨੂੰ ਗਾ ਪਵਾਏ ਪੈਸੇ ਜੰਡਰ ਨੂੰ ਪਵਾਏ ਜੰਡਰ ਦੀ 10 ਤੁਸੀਂ ਪਾਈ ਜੰਡਰ ਦੇ ਨਾਲ ਅਸੀਂ ਜ਼ਰੂਰ ਗਏ ਅਸੀਂ 10 ਪਾਈ ਕਿਉਂਕਿ ਇਹ ਜਦੋਂ ਬਾਰ ਬਾਰ ਸਾਡੇ ਘਰੇ ਆਉਂਦਾ ਇਹ ਮੇਰੇ ਬਰਦਰ ਵੀ ਫਾਇਦਾ ਲੱਗੀ ਨਹੀਂ ਉੱਥੋਂ ਮਤਲਬ ਫੇਰ ਨਾਲ ਜ਼ਰੂਰ ਗਏ ਉਹ ਵੀ ਮੈਂ ਇਕੱਲਾ ਹੀ ਗਿਆ ਹੋਰ ਕੋਈ ਨਹੀਂ ਨਾਲ ਗਿਆ ਕਿ ਕਿੰਨੇ ਜਾਣਿਆਂ ਦੇ ਦਰਖਾਸਤ ਉਹਨਾਂ ਨੇ ਤਿੰਨਾਂ ਜਾਣਿਆਂ ਦੇ ਦਰਖਾਸਤ ਵੀ ਇਹਨਾਂ ਸਾਡੇ ਤਿੰਨਾਂ ਚੋਂ ਜਾਣਾਂ ਦੇ ਦੇਤੀ ਆ ਗਿਆ ਮੈਂ ਇਕੱਲਾ ਹਾਂ ਹਾਂਜੀ ਜਿਹੜਾ ਬਲਟੋਏ ਤੋਂ ਇੱਕ ਕੰਪਲੇਨ ਆਈ ਹੈ ਕਿ ਪੈਸਿਆਂ ਦੇ ਲੈਣ ਦੇ ਨੂੰ ਲੈ ਕੇ ਬਾਹਰ ਭੇਜਣ ਦੇ ਨਾਂ ਤੇ ਜਿਹੜੇ ਠੱਗੀ ਦੇ ਦੋਸ਼ ਲਗਾਏ ਆ ਕੀ ਮਾਮਲਾ ਹੈਗਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਵਿੱਚ ਕਿ ਕੰਪਲੇਨੈਂਟ ਵੱਲੋਂ ਦੋਸ਼ ਐਲੀਗੇਸ਼ਨ ਲਗਾਏ ਗਏ ਆ ਕਿ 5 ਲੱਖ ਜਿੰਨਾਂ ਦਾ ਠੱਗੀ ਹੋਈ ਹੈ ਤੇ ਮੁੰਡਾ ਨੂੰ ਬਾਹਰ ਭੇਜਣ ਦੇ ਨਾਂ ਤੇ ਕੰਨ ਲਏ ਸੀ ਤਾਂ ਉਹਨਾਂ ਦੇ ਬੇਟੇ ਨੂੰ ਬਾਹਰ ਨਹੀਂ ਭੇਜਿਆ ਤਾਂ ਦੋਨੇਧਰਾਂ ਨੂੰ ਅੱਜ ਦਾ ਟਾਈਮ ਦਿੱਤਾ ਹੋਇਆ ਤਾਂ ਉਹਨਾਂ ਨੂੰ ਬੈਠ ਕੇ ਜੋ ਵੀ ਸੌਲਟ ਆਊਟ ਹੁੰਦਾ ਹੋ ਉਸ ਹਿਸਾਬ ਨਾਲ ਕਾਰਵਾਈ ਹੋਵੇ